ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਦਦ ਲੈਣ ਤੋਂ ਬਾਅਦ ਬਹਾਦਰ ਸ਼ਾਹ ਜਦੋਂ ਦਿੱਲੀ ਦੇ ਤਖਤ ਦੇ ਉੱਪਰ ਬੈਠਾ, ਉਸ ਤੋਂ ਬਾਅਦ ਉਹਨੇ ਸਿੱਖਾਂ ਦੇ ਉੱਪਰ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ। ਸਾਰਿਆਂ ਤੋਂ ਪਹਿਲਾਂ ਉਹਨੇ ਪੰਜਾਬ ਦੇ ਵਿੱਚ ਇੱਕ ਲੱਖ ਦੀ ਗਿਣਤੀ ਵਿੱਚ ਫੌਜ ਭੇਜੀ, ਜਿਸ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲੋਂ ਜਿੱਤੇ ਹੋਏ ਇਲਾਕੇ ਜਿਹੜੇ ਉਹ ਖੋਹ ਲਏ ਸੀ। ਉਸ ਤੋਂ ਬਾਅਦ ਉਹ ਚਾਰ ਪੁੱਤਰਾਂ ਸਮੇਤ ਲਾਹੌਰ ਦੇ ਨੇੜੇ ਪਿੰਡ ਆਲੋਵਾਲ ਦੇ ਵਿੱਚ ਆਣ ਕੇ ਡੇਰਾ ਲਾ ਕੇ ਬਹਿ ਜਾਂਦਾ ਹੈ। ਇੱਥੋਂ ਤੱਕ ਕਿ ਦਸ ਦਸੰਬਰ ਸਤਾਰਾਂ ਸੌ ਦਸ ਈਸਵੀ ਨੂੰ ਬਹਾਦਰ ਸ਼ਾਹ ਨੇ ਇੱਕ ਫਰਮਾਨ ਜਾਰੀ ਕੀਤਾ ਕਿ ਨਾਨਕ ਪ੍ਰਸਤਾਂ ਦਾ ਕਤਲ ਕਰ ਦਿੱਤਾ ਜਾਵੇ। ਜਿਹੜੇ ਉਸ ਵੇਲੇ ਦੇ ਚੌਧਰੀ ਸਨ, ਹੋਰ ਹਾਕਮ ਸਨ, ਉਹਨਾਂ ਨੇ ਮੁਲਤਾਨ ਤੇ ਲਾਹੌਰ ਦੇ ਆਲੇ ਦੁਆਲੇ ਤੋਂ ਚਾਲੀ ਸਿੱਖਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਚਾਲੀ ਸਿੱਖਾਂ ਦੇ ਵਿੱਚ ਸੱਤ ਭੱਟ ਸਨ, ਭੱਟ ਕੀਰਤ ਜੀ ਦੇ ਤਿੰਨ ਪੋਤਰੇ ਤੇ ਚਾਰ ਪੜਪੋਤਰੇ ਸਨ। ਇਸੇ ਤਰ੍ਹਾਂ ਦੇ ਨਾਲ ਭਾਈ ਮਨੀ ਸਿੰਘ ਜੀ ਦੇ ਪਰਿਵਾਰ ਨਾਲ ਕੁਝ ਮੈਂਬਰ ਸੰਬੰਧਿਤ ਸਨ, ਕੁਝ ਜਿਹੜੇ ਵੰਜਾਰੇ ਸਿੱਖ ਸਨ। ਇਹਨਾਂ ਦੇ ਉੱਪਰ ਤਿੰਨ ਮਹੀਨੇ ਤਸ਼ੱਦਦ ਕੀਤਾ ਗਿਆ ਤਾਂ ਕਿ ਤੁਸੀਂ ਇਸਲਾਮ ਦੇ ਵਿੱਚ ਆ ਜਾਵੋ। ਜਦੋਂ ਇਹ ਸਿੱਖ ਨਹੀਂ ਮੰਨੇ ਤੇ ਫਿਰ ਇਹਨਾਂ ਨੂੰ ਗਿਆਰਾਂ ਅਕਤੂਬਰ ਸਤਾਰਾਂ ਸੌ ਗਿਆਰਾਂ ਈਸਵੀ ਨੂੰ ਲਾਹੌਰ ਦੇ ਨੇੜੇ ਪਿੰਡ ਆਲੋਵਾਲ ਦੇ ਵਿੱਚ ਜ਼ਮੀਨ ਦੇ ਵਿੱਚ ਜੀਂਦਿਆਂ ਗੱਡ ਕੇ ਸ਼ਹੀਦ ਕਰ ਦਿੱਤਾ ਗਿਆ ਸੀ।